ਸੈਂਟਰ ਗਵਰਨਮੈਂਟ ਤਾਂ ਸਰ ਪੰਜਾਬੀਆਂ ਨੂੰ ਨਾ ਕਰ ਹੀ ਨਹੀਂ ਸਕਦੀ। ਪੰਜਾਬੀਆਂ ਦੀ ਇੰਨੀ ਕੁਰਬਾਨੀ ਹੈ ਦੇਸ਼ ਆਜ਼ਾਦ ਕਰਨ ਦੇ ਵਿੱਚ, ਹਰ ਜੰਗ ਲੜਨ ਵਾਲੇ ਅਸੀਂ, ਬਾਰਡਰ ਸਟੇਟ ਸਾਡੀ ਹੈ, ਬੜੀ ਸੈਂਸਿਟਿਵ ਸਟੇਟ ਹੈ। ਚੰਡੀਗੜ੍ਹ ਦਾ ਇਸ਼ੂ ਬੜਾ ਸੈਂਸਿਟਿਵ ਇਸ਼ੂ ਹੈ।
ਵੀ ਜਿਹੜੇ ਪੰਜਾਬ ਦੇ ਮੁਲਾਜ਼ਮ ਡੈਪੂਟੇਸ਼ਨ ਤੇ ਚੰਡੀਗੜ੍ਹ ਆਉਣਗੇ, ਹੁਣ ਉਹਨਾਂ ਨੂੰ 5 ਜਾਂ 7 ਸਾਲਾਂ ਤੋਂ ਬਾਅਦ ਬਰੰਗ ਵਾਪਸ ਪਿੱਤਰੀ ਰਾਜ ਭੇਜ ਦਿੱਤਾ ਜਾਊ।
ਪ੍ਰਸ਼ਾਸਨ ਨੇ, ਫਾਈਨਾਂਸ ਡਿਪਾਰਟਮੈਂਟ ਨੇ ਟਰਮਸ ਐਂਡ ਕੰਡੀਸ਼ਨ 1967 ਦੇ ਵਿੱਚ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਤੇ ਐਮਐਚਏ ਦਾ ਐਗਰੀਮੈਂਟ ਹੋਇਆ ਸੀ ਵੀ ਸਾਰੀ ਪੋਸਟਾਂ 60-40 ਦੀ ਭਰਾਂਗੇ। ਬੇਸਿਕ ਇਹਨਾਂ ਨੇ 1 ਫਰਵਰੀ 2024 ਨੂੰ ਇੱਕ ਡੈਪੂਟੇਸ਼ਨ ਪਾਲਿਸੀ ਜਿਹੜੀ ਹੈ ਗਵਰਨਰ ਸਾਹਿਬ ਤੋਂ ਅਪਰੂਵ ਕਰਾ ਕੇ ਐਮਐਚਏ ਵਾਸਤੇ, ਐਮਐਚਏ ਨੂੰ ਭੇਜੀ ਸੀ ਫਾਈਨਲ ਅਪਰੂਵਲ ਵਾਸਤੇ, ਚੰਡੀਗੜ੍ਹ ਪ੍ਰਸ਼ਾਸਨ।
ਚੰਡੀਗੜ੍ਹ ਪ੍ਰਸ਼ਾਸਨ।
ਤੇ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਨੇ ਐਗਰੀ ਕੀਤਾ, ਰਿਟਨ ਦੇ ਸਮਝੌਤਾ। ਉਹ ਕਹਿੰਦੇ ਜੀ ਠੀਕ ਹੈ ਜੀ, ਸਾਡੇ ਜਿਹੜੇ ਉੱਥੇ EMPLOYEE ਜਾਣਗੇ ਉਹ ਸਟੇਟ ਦੇ ਇੰਟਰਸਟ ਵਾਸਤੇ ਜਾਣਗੇ, ਅਸੀਂ ਸਟੇਟ ਭੇਜਾਂਗੇ, ਸਾਡੀ ਬੀਇੰਗ ਏ ਕੈਪੀਟਲ ਸਿਟੀ। ਐਮਐਚਏ ਨੇ ਇਹਨਾਂ ਨੂੰ ਕਹਿਤਾ ਵੀ ਤੁਸੀਂ ਨਵੀਂ ਪਾਲਿਸੀ ਕੀ ਹੈ, ਅਸੀਂ ਆਲਰੇਡੀ ਜਿਹੜੀ ਡੀਓਪੀਟੀ ਦੀ ਗਾਈਡਲਾਈਨਸ ਹੈ 8/9/2022 ਦੀ ਆਲਰੇਡੀ ਕਲੀਅਰ ਹੈ, these are the applicable on them. ਬੜਾ ਇੱਕ ਸਪੈਸੀਫਿਕ ਬਿਲਕੁਲ ਕਲੀਅਰ ਦਿੱਤਾ ਹੋਇਆ ਹੈ ਵੀ those employees who are not getting a deputation allowance, they will not be covered in this deputation policy. ਇਹ ਕਲੀਅਰ ਹੈ।
ਤੁਸੀਂ ਕਿਹਾ ਚੰਡੀਗੜ੍ਹ ਪੰਜਾਬ ਦਾ, ਪੰਜਾਬ ਨੂੰ ਟਰਾਂਸਫਰ ਹੋਣਾ ਚਾਹੀਦਾ, ਕਰੋੜਾਂ ਦੀ ਪ੍ਰਾਪਰਟੀ ਹੈ ਪੰਜਾਬ ਦੀ, ਪਰ ਕੋਈ ਸਰਕਾਰ ਇਹਦੇ ਬਾਰੇ ਡਿਮਾਂਡ ਨਹੀਂ ਉਠਾਉਂਦੀ।
ਪੰਜਾਬ ਦੇ EMPLOYEEਆਂ ਦੀ ਜਿਹੜੀ ਯੂਨੀਅਨ ਹੈ ਉਹ ਹਾਈ ਕੋਰਟ ਦੇ ਵਿੱਚ ਗਈ ਸੈਂਟਰ ਪੇ ਸਕੇਲ ਦੇ ਅਗੇਂਸਟ, ਕਿਉਂਕਿ ਸੈਂਟਰ
17 ਜੁਲਾਈ 2020 ਤੋਂ ਬਾਅਦ ਵਾਲੇ ਉਹ ਜਿੱਤ ਕੇ ਗਏ।
ਵੀ ਬਾਅਦ ਵਾਲੇ, ਔਰ ਉਹ ਹਾਈ ਕੋਰਟ ਦੇ ਵਿੱਚ ਜਿੱਤੇ, ਸੁਪਰੀਮ ਕੋਰਟ ਸਰਕਾਰ ਚਲੀ ਗਈ, ਸਰਕਾਰ ਵੀ ਉੱਥੇ ਸੁਪਰੀਮ ਕੋਰਟ ਵੀ EMPLOYEEਆਂ ਦੇ ਹੱਕ ਤੇ ਫੈਸਲਾ ਦਿੱਤਾ ਵੀ ਸਾਰਿਆਂ ਤੇ ਪੰਜਾਬ ਪੇ ਸਕੇਲ।
ਜੀ। ਪੰਜਾਬੀਆਂ ਨੂੰ ਅਕਸਰ ਚੰਡੀਗੜ੍ਹ ਤੋਂ ਮਾੜੀਆਂ ਖਬਰਾਂ ਹੀ ਸੁਣਨ ਨੂੰ ਮਿਲਦੀਆਂ। ਕਦੀ ਇਹ ਖਬਰ ਆਉਂਦੀ ਹੈ ਵੀ ਚੰਡੀਗੜ੍ਹ ਚੋਂ ਪੰਜਾਬ ਦਾ ਡੈਪੂਟੇਸ਼ਨ ਕੋਟਾ 60% ਤੋਂ ਖੋਰ ਕੇ 1-2% ਤੇ ਕਰਤਾ। ਕਦੀ ਇਹ ਖਬਰ ਮਿਲਦੀ ਹੈ ਵੀ ਚੰਡੀਗੜ੍ਹ ਦੇ ਮੁਲਾਜ਼ਮਾਂ ਉੱਪਰੋਂ ਪੰਜਾਬ ਦੇ ਸੇਵਾ ਨਿਯਮ ਖਤਮ ਕਰਕੇ ਤੇ ਕੇਂਦਰ ਸਰਕਾਰ ਦੇ ਸੇਵਾ ਨਿਯਮ ਲਾਗੂ ਕਰਤੇ ਹੈ। ਤੇ ਕਦੀ ਇਹ ਖਬਰਾਂ ਮਿਲਦੀਆਂ ਵੀ ਜਿਹੜੇ ਪਿੰਡ ਉਜਾੜੇ ਸੀ 28, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਅੱਜ ਤੱਕ ਉਹਨਾਂ ਦਾ ਮੁੜ ਵਸੇਬਾ ਹੀ ਨਹੀਂ ਕੀਤਾ। ਇਸੇ ਤਰ੍ਹਾਂ ਕਈ ਹੋਰ ਖਬਰਾਂ ਮਿਲਦੀਆਂ ਨੇ, ਪਰ ਅੱਜ ਇੱਕ ਹੋਰ ਖਬਰ ਬੜੀ ਚਰਚਾ 'ਚ ਹੈ ਵੀ ਜਿਹੜੇ ਪੰਜਾਬ ਦੇ ਮੁਲਾਜ਼ਮ ਡੈਪੂਟੇਸ਼ਨ ਤੇ ਚੰਡੀਗੜ੍ਹ ਆਉਣਗੇ, ਹੁਣ ਉਹਨਾਂ ਨੂੰ 5 ਜਾਂ 7 ਸਾਲਾਂ ਤੋਂ ਬਾਅਦ ਬਰੰਗ ਵਾਪਸ ਪਿੱਤਰੀ ਰਾਜ ਭੇਜ ਦਿੱਤਾ ਜਾਊਗਾ, ਜਿਹਨੂੰ ਲੈ ਕੇ ਵੱਡੇ ਪੱਧਰ ਦਾ ਭੰਬਲ ਭੂਸਾ ਹੈ। ਉਹ ਖਾਸ ਕਰਕੇ ਜਿਹੜੇ ਪੰਜਾਬ ਦੇ ਮੁਲਾਜ਼ਮ ਡੈਪੂਟੇਸ਼ਨ ਤੇ ਆਉਣਾ ਚਾਹੁੰਦੇ ਨੇ, ਇਹ ਖਬਰ ਸੁਣ ਕੇ ਉਹਨਾਂ ਨੇ ਵੀ ਬ੍ਰੇਕਾਂ ਲਾਤੀਆਂ ਵੀ ਜੇ 5 ਸਾਲਾਂ ਬਾਅਦ ਹੀ ਵਾਪਸ ਆਉਣਾ ਤੇ ਫਿਰ ਜਾਣ ਦਾ ਫਾਇਦਾ ਕੀ ਹੈ। ਸਾਰੀ ਗੱਲ ਤੇ ਚਰਚਾ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਰਣਬੀਰ ਕੁਮਾਰ ਜੀ ਜਿਹੜੇ ਪੰਜਾਬ ਤੋਂ ਡੈਪੂਟੇਸ਼ਨ ਤੇ ਇੱਥੇ ਆਏ ਨੇ, ਉਹ ਡੈਪੂਟੇਸ਼ਨ ਦੇ ਮੁਲਾਜ਼ਮਾਂ ਔਰ ਪੰਜਾਬ ਦੇ ਮੁੱਦਿਆਂ ਉੱਪਰ ਬੜੀ ਠੋਕ ਕੇ ਆਵਾਜ਼ ਆਪਣੀ ਬੁਲੰਦ ਕਰਦੇ ਨੇ। ਰਣਬੀਰ ਜੀ, ਇੱਕ ਹੋਰ ਪਰੇਸ਼ਾਨ ਕਰਨ ਵਾਲੀ ਖਬਰ ਆ ਗਈ ਆ ਵੀ ਡੈਪੂਟੇਸ਼ਨ ਤੇ ਜਿਹੜਾ ਪੰਜਾਬ ਚੋਂ ਆਊਗਾ, ਉਹਨੂੰ 5 ਸਾਲਾਂ ਬਾਅਦ ਵਾਪਸ ਜਾਣਾ ਹੀ ਪਊਗਾ।
ਪਹਿਲੇ ਤਾਂ ਸਰਦਾਰ ਤਰਲੋਚਨ ਸਿੰਘ ਜੀ, ਤੁਹਾਨੂੰ ਇੱਕ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਜੀ ਕਿ ਤੁਸੀਂ ਨਵੀਂ ਪਾਰੀ ਜਿਹੜੀ ਹੈ ਦਿਨ ਭਰ ਦੀ ਪੰਜਾਬੀ ਚੈਨਲ ਦੇ ਨਾਲ, ਸਾਡਾ ਏਰੀਆ ਵੀ ਜਿਹੜਾ ਪੰਜਾਬੀਆਂ ਦਾ ਏਰੀਆ ਹੈ, ਤੇ ਤੁਹਾਡੇ ਚੈਨਲ ਦੀ ਸ਼ੁਭ ਇੱਛਾਵਾਂ ਤੁਹਾਨੂੰ, ਤੁਹਾਡਾ ਚੈਨਲ ਤੁਸੀਂ ਤਰੱਕੀ ਕਰੋ ਤੇ ਪੰਜਾਬ ਦੇ ਤੇ ਚੰਡੀਗੜ੍ਹ ਦੇ ਮੁੱਦੇ ਇਸੇ ਤਰੀਕੇ ਨਾਲ ਉਠਾਉਂਦੇ ਰਹੋ।
Thank you.
ਜਿਹੜਾ ਹੁਣ ਤੁਸੀਂ ਇੱਕ ਨਵੀਂ ਲੇਟੈਸਟ ਮੁੱਦੇ ਦੀ ਗੱਲ ਕੀਤੀ, ਉਹਦੇ 'ਚ ਬੜਾ ਕਨਫਿਊਜ਼ਨ ਹੈ। ਇੱਕ ਬਿਲਕੁਲ ਤੁਸੀਂ ਠੀਕ ਗੱਲ ਕੀਤੀ ਹੈ, ਈਵਨ ਕਿ ਬਹੁਤ ਸਾਰੇ ਅਫਸਰਾਂ ਨੂੰ ਵੀ ਕਨਫਿਊਜ਼ਨ ਹੈ ਤਾਂ ਆਮ ਪਬਲਿਕ ਨੂੰ ਤੇ EMPLOYEE ਨੂੰ ਜਿਹੜਾ ਹੋਣਾ ਹੈ। ਬੇਸਿਕ ਕੀ ਹੈ ਸਰ? ਬੇਸਿਕ ਇਹਨਾਂ ਨੇ 1 ਫਰਵਰੀ 2024 ਨੂੰ ਇੱਕ ਡੈਪੂਟੇਸ਼ਨ ਪਾਲਿਸੀ ਜਿਹੜੀ ਹੈ ਗਵਰਨਰ ਸਾਹਿਬ ਤੋਂ ਅਪਰੂਵ ਕਰਾ ਕੇ ਐਮਐਚਏ ਵਾਸਤੇ, ਐਮਐਚਏ ਨੂੰ ਭੇਜੀ ਸੀ ਫਾਈਨਲ ਅਪਰੂਵਲ।
ਚੰਡੀਗੜ੍ਹ ਪ੍ਰਸ਼ਾਸਨ।
ਚੰਡੀਗੜ੍ਹ ਪ੍ਰਸ਼ਾਸਨ ਨੇ। ਉਹਦੇ ਵਿੱਚ ਜਦੋਂ ਇਹਨਾਂ ਨੇ ਪਾਲਿਸੀ ਬਣਾ ਰਹੇ ਸੀ ਤੇ ਇਹਨਾਂ ਦੇ ਵਿੱਚ ਇੱਕ ਪਰਸੋਨਲ ਡਿਪਾਰਟਮੈਂਟ ਤੇ ਇੱਕ ਐਫਡੀ ਫਾਈਨਾਂਸ ਡਿਪਾਰਟਮੈਂਟ ਦਾ ਮੇਨ ਰੋਲ ਹੁੰਦਾ ਹੈ, ਕਿਉਂਕਿ ਫਾਈਨਾਂਸ ਮੈਟਰ ਜਿਹੜਾ ਹੈ, ਹਰ ਇਸ਼ੂ ਦੇ ਉੱਤੇ, ਹਰ ਟਰਮਸ ਐਂਡ ਕੰਡੀਸ਼ਨ ਤੇ ਫਾਈਨਾਂਸ ਡਿਪਾਰਟਮੈਂਟ ਦੀ ਕੰਕਰੈਂਸ ਜਿਹੜੀ ਹੈ ਉਹ ਲੈਣੀ ਕੰਪਲਸਰੀ ਹੁੰਦੀ ਹੈ। ਮੈਂ ਇਹਨਾਂ ਦੇ ਕੋਲ ਮੁੱਦਾ ਲਗਾਤਾਰ ਰੱਖ ਰਿਹਾ ਸੀ ਸਾਡੇ ਵੀ ਜਿਹੜੇ ਤੁਸੀਂ ਟੈਨਿਓਰ ਦੀ ਗੱਲ ਕਰਦੇ ਹੋ, that is a wrong, ਕਿ ਜਿਹੜੀ ਪੰਜਾਬ ਤੇ ਹਰਿਆਣਾ, ਜਿਹੜੇ ਚੰਡੀਗੜ੍ਹ ਦੇ ਵਿੱਚ EMPLOYEE ਕੰਮ ਕਰ ਰਹੇ ਨੇ, ਉਹ ਸੇਮ ਪੋਸਟ ਤੇ ਕੰਮ ਕਰ ਰਹੇ ਨੇ ਤੇ ਡੀਮਡ ਡੈਪੂਟੇਸ਼ਨ ਹੈ, ਉਹ ਟ੍ਰਾਂਸਫਰ ਔਨ ਡੈਪੂਟੇਸ਼ਨ ਜਿਹਨੂੰ ਬੋਲਦੇ ਆ, ਇੱਕ ਕੈਡਰ ਤੋਂ ਦੂਜੇ ਕੈਡਰ ਦੇ ਵਿੱਚ ਸੇਮ ਪੋਸਟ ਤੇ, ਵੀ ਉੱਥੇ ਹੀ ਮੈਂ ਟੀਜੀਟੀ ਸੀ ਪੰਜਾਬ 'ਚ ਤੇ ਇੱਥੇ ਵੀ ਮੈਂ ਟੀਜੀਟੀ ਹਾਂ, ਤੇ ਉਹਨੂੰ ਜਿਹੜੀ ਗਵਰਨਮੈਂਟ ਆਫ ਇੰਡੀਆ the guidelines ਕਹਿੰਦੀ ਹੈ ਵੀ these are not a normal deputation, this type of deployment, ਉਹਨੂੰ ਨਾਰਮਲ ਡੈਪੂਟੇਸ਼ਨ ਨਹੀਂ ਕਹਿੰਦੇ। ਜਦੋਂ ਇਹਨਾਂ ਨੇ ਉਹ ਭੇਜਤੀ ਤੇ ਇਹਨਾਂ ਨੇ ਜਦੋਂ ਪ੍ਰਸ਼ਾਸਨ ਨੇ, ਫਾਈਨਾਂਸ ਡਿਪਾਰਟਮੈਂਟ ਨੇ ਟਰਮਸ ਐਂਡ ਕੰਡੀਸ਼ਨ 1967 ਦੇ ਵਿੱਚ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਤੇ ਐਮਐਚਏ ਦਾ ਐਗਰੀਮੈਂਟ ਹੋਇਆ ਸੀ ਵੀ ਸਾਰੀ ਪੋਸਟਾਂ 60-40 ਦੀ ਭਰਾਂਗੇ। ਪਰ ਸੈਂਟਰ ਗਵਰਨਮੈਂਟ ਕਹਿੰਦੀ ਜੀ ਜੇ ਤੁਸੀਂ ਇਹਨੂੰ ਆਪਾਂ ਨਾਰਮਲ ਡੈਪੂਟੇਸ਼ਨ ਹੈ ਤਾਂ ਰੂਲ ਹੈਗਾ, ਉਹਦੇ 'ਚ ਸਾਨੂੰ ਬੇਸਿਕ ਦਾ 12% ਡੈਪੂਟੇਸ਼ਨ ਅਲਾਉਂਸ ਦੇਣਾ ਪਏਗਾ ਤੇ ਇਹ ਬਹੁਤ ਮਹਿੰਗਾ ਪਏਗਾ। ਇਹ ਡੈਪੂਟੇਸ਼ਨ ਅਲਾਉਂਸ ਜਿਹੜਾ ਹੈ ਪੰਜਾਬ ਹਰਿਆਣਾ ਦੇ EMPLOYEE ਨੂੰ ਚੰਡੀਗੜ੍ਹ ਵਾਸਤੇ ਨਹੀਂ ਮਿਲੇਗਾ। ਤੇ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਨੇ ਐਗਰੀ ਕੀਤਾ, ਰਿਟਨ ਦੇ ਸਮਝੌਤਾ। ਉਹ ਕਹਿੰਦੇ ਜੀ ਠੀਕ ਹੈ ਜੀ, ਸਾਡੇ ਜਿਹੜੇ ਉੱਥੇ EMPLOYEE ਜਾਣਗੇ ਉਹ ਸਟੇਟ ਦੇ ਇੰਟਰਸਟ ਵਾਸਤੇ ਜਾਣਗੇ, ਅਸੀਂ ਸਟੇਟ ਭੇਜਾਂਗੇ, ਸਾਡੀ ਬੀਇੰਗ ਏ ਕੈਪੀਟਲ ਸਿਟੀ, ਤੇ ਅਸੀਂ ਰੂਲ ਦੇ ਵਿੱਚ ਪਾ ਦਿੰਦੇ ਹਾਂ। ਫਿਰ ਉਹਨਾਂ ਨੇ, ਪੰਜਾਬ ਤੇ ਹਰਿਆਣਾ ਸਰਕਾਰ ਨੇ ਦੋਨਾਂ ਸਿਵਲ ਸਰਵਿਸ ਰੂਲ ਦੇ ਵਿੱਚ ਪਾਇਆ ਵੀ ਜਿਹੜੇ EMPLOYEE Chandigarh ਭੇਜੇ ਜਾਣਗੇ ਉਹਨਾਂ ਨੂੰ ਡੈਪੂਟੇਸ਼ਨ ਅਲਾਉਂਸ ਵਾਸਤੇ ਨਹੀਂ ਐਲੀਜੀਬਲ ਹੋਣਗੇ। ਇਹ ਰੂਲ ਦੇ ਵਿੱਚ ਕਲੀਅਰ ਕੱਟ ਹੈ। ਔਰ ਗਾਈਡਲਾਈਨਸ ਜਿਹੜੀ ਹੈ ਹਮੇਸ਼ਾ ਰੂਲ ਤੋਂ ਜਿਹੜੀ ਹੈ, ਗਾਈਡਲਾਈਨਸ ਹੈ ਰੂਲ ਤੋਂ ਛੋਟੀ ਹੁੰਦੀ ਹੈ, ਰੂਲ ਵੱਡਾ ਹੁੰਦਾ ਹੈ, ਰੂਲ ਤੋਂ ਵੱਡਾ ਐਕਟ ਹੁੰਦਾ ਹੈ। ਕਿਉਂਕਿ ਇਹ ਸਟੈਚੂਟਰੀ ਰੂਲਸ ਹੈ, ਵਿਧਾਨ ਸਭਾ ਦੇ ਤੋਂ ਪਾਸ ਹੋਇਆ ਹੁੰਦਾ। ਅੱਗੇ ਇਹਦੇ ਵਿੱਚ ਜਦੋਂ ਕਲੀਅਰ ਕੱਟ ਲਿਖਿਆ ਹੈ ਵੀ ਡੈਪੂਟੇਸ਼ਨ ਅਲਾਉਂਸ ਨਹੀਂ ਮਿਲੇਗਾ, ਤਾਂ 1982 ਦੇ ਵਿੱਚ ਵੀ ਉਦੋਂ ਇਹੀ ਪੋਜੀਸ਼ਨ ਆਉਂਦੀ ਸੀ ਵੀ ਜੇ ਡੈਪੂਟੇਸ਼ਨ ਦੀ ਟੈਨਿਓਰ ਫਿਕਸ ਕਰੋ। ਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਐਮਐਚਏ ਨੂੰ ਲਿਖਿਆ ਵੀ ਇਹ ਤੁਸੀਂ ਟੈਨਿਓਰ ਦਾ ਕਲੌਜ਼ ਜਿਹੜਾ ਹੈ ਸਾਨੂੰ ਦੱਸੋ, ਕਲੈਰੀਫਾਈ ਕਰੋ। ਉਦੋਂ ਐਮਐਚਏ ਨੇ 1982 ਦੇ ਵਿੱਚ 27 ਜੁਲਾਈ ਨੂੰ ਇੱਕ ਲੈਟਰ ਭੇਜਿਆ। ਉਹਨੇ ਕਹਿੰਦੇ the position of the Punjab and Haryana employees in Chandigarh administration, they are different from normal deputation. ਇਹ ਐਮਐਚਏ ਕਹਿ ਰਿਹਾ ਹੈ।
They are not getting a deputation allowance, so the clause of the tenure will not be applicable on the employee of Punjab and Haryana in Chandigarh administration ਕੱਲਾ। ਇਹ ਗਵਰਨਮੈਂਟ ਆਫ ਇੰਡੀਆ ਨੇ ਕਲੀਅਰ ਕਰਤਾ। ਇਸੇ ਤਰੀਕੇ ਨਾਲ ਜਦੋਂ ਨਵੀਂ ਪਾਲਿਸੀ ਬਣਾਈ ਤੇ ਫਾਈਨਾਂਸ ਡਿਪਾਰਟਮੈਂਟ ਨੇ ਵੀ ਉਹਦੇ ਚ ਕਹਿਤਾ ਵੀ ਡੈਪੂਟੇਸ਼ਨ ਅਲਾਉਂਸ ਇਹਨਾਂ ਨੂੰ ਨਹੀਂ ਮਿਲਣਾ, ਕੰਕਰੈਂਸ ਦਿੱਤੀ, they are not eligible for deputation allowance। ਇਹਨਾਂ ਨੇ ਪ੍ਰਪੋਜ਼ ਕਰਕੇ ਵਿੱਚ ਪਾਤਾ ਵੀ, ਵਿੱਚ ਨਾਲ ਕਲੋਜ਼ ਵੀ ਪਾਤਾ 5 ਸਾਲ ਤੇ 7 ਸਾਲ ਉਸੇ ਪਾਲਿਸੀ ਦੇ ਵਿੱਚ। ਉਹ ਫਿਰ ਅਸੀਂ ਐਸੋਸੀਏਸ਼ਨ ਵੱਲੋਂ ਅਸੀਂ ਅਮਿਤ ਸ਼ਾਹ ਜੀ ਨੂੰ ਵੀ ਲਿਖਿਆ ਤੇ ਪ੍ਰਧਾਨ ਮੰਤਰੀ ਜੀ ਨੂੰ ਵੀ ਲਿਖਿਆ। ਉਹਨਾਂ ਦੀ ਐਮਐਚਏ ਵਿੱਚ ਅਸੀਂ ਪਰਸਨਲ ਮੈਂ ਜਾ ਕੇ ਵੀ ਆਇਆ। ਉਹ ਕਹਿੰਦੇ ਵੀ ਸਾਡੇ ਕੋਲ ਡਾਕੂਮੈਂਟਸ ਆ ਗਏ ਨੇ ਤੁਹਾਡੇ ਤੇ ਇਹ ਹੈ, ਅਸੀਂ 1982 ਦੇ ਵਿੱਚ ਵੀ ਇਹ ਡਾਕੂਮੈਂਟਸ ਲਿਖਿਆ ਸੀ। ਉਹਨਾਂ ਨੇ ਉਸ ਪਾਲਿਸੀ ਨੂੰ ਅਪਰੂਵ ਨਹੀਂ ਕੀਤਾ ਐਮਐਚਏ ਨੇ। ਐਮਐਚਏ ਨੇ ਇਹਨਾਂ ਨੂੰ ਕਹਿਤਾ ਵੀ ਤੁਸੀਂ ਨਵੀਂ ਪਾਲਿਸੀ ਕੀ ਹੈ, ਅਸੀਂ ਆਲਰੇਡੀ ਜਿਹੜੀ ਡੀਓਪੀਟੀ ਦੀ ਗਾਈਡਲਾਈਨਸ ਹੈ 8/9/2022 ਦੀ, ਆਲਰੇਡੀ ਕਲੀਅਰ ਹੈ, these are the applicable on them, ਤੁਸੀਂ ਉਹਦੇ ਅਕੋਰਡਿੰਗ ਚਲਾਓ। ਤੇ ਉਹ 6 ਮਾਰਚ ਨੂੰ ਜਿਹੜਾ ਲੈਟਰ ਆਇਆ, ਫਿਰ ਇਹਨਾਂ ਨੇ ਜਦੋਂ ਇਹਨਾਂ ਨੇ ਕੋਸ਼ਿਸ਼ ਕੀਤੀ ਮੇਰੇ ਨਾਲ ਗੱਲ ਕਰਨ ਦੀ ਉਸ ਤੋਂ 6 ਮਾਰਚ ਤੋਂ ਬਾਅਦ ਵੀ ਤੁਹਾਨੂੰ ਡੈਪੂਟੇਸ਼ਨ ਅਲਾਉਂਸ ਦੇ ਦਿੰਦੇ ਆ, ਕਹਿੰਦਾ ਤੁਹਾਨੂੰ ਤਾਂ ਫਾਇਦਾ ਹੀ 8-9 ਹਜ਼ਾਰ ਰੁਪਏ ਮਿਲੇਗਾ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਸਾਡਾ ਰੂਲਸ ਹੈ, ਮੈਂ ਕਿਹਾ ਪੰਜਾਬ ਤੇ ਹਰਿਆਣਾ ਸਰਕਾਰ ਦਾ ਐਡਮਿਨਿਸਟ੍ਰੇਸ਼ਨ ਨੂੰ ਨਹੀਂ ਪਤਾ ਸੀ, ਜਿਹੜੇ ਹੁਣ ਆਫੀਸਰਸ ਹੈ ਉਹਨਾਂ ਨੂੰ ਦੱਸਿਆ ਵੀ ਡੈਪੂਟੇਸ਼ਨ ਅਲਾਉਂਸ ਸਾਨੂੰ ਨਹੀਂ ਮਿਲਦਾ, ਐਲੀਜੀਬਲ ਨਹੀਂ ਆ ਅਸੀਂ, ਰੂਲ ਦੇ ਵਿੱਚ ਹੈ। ਔਰ ਇਸੇ ਕਰਕੇ ਐਲੀਜੀਬਲ ਨਹੀਂ ਹੈ ਕਿਉਂਕਿ ਸਾਡਾ ਕੈਪੀਟਲ ਹੈ, ਨਾਰਮਲ ਡੈਪੂਟੇਸ਼ਨ ਨਹੀਂ ਹੈ। ਔਰ ਡੈਪੂਟੇਸ਼ਨ ਅਲਾਉਂਸ ਤੁਸੀਂ ਅਗਰ ਸਾਨੂੰ ਨਹੀਂ ਮਿਲੇਗਾ ਤੇ ਤੁਸੀਂ ਸਾਡੇ ਤੇ ਟੈਨਿਓਰ ਨਹੀਂ ਲਗਾ ਸਕਦੇ। ਉਹ ਜਦੋਂ ਰਹੇ, ਉਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਕੋਲ ਸਾਰੇ ਡਾਕੂਮੈਂਟਸ ਹੈਗੇ ਨੇ। ਉਹਨਾਂ ਨੇ ਕੀ ਕੀਤਾ ਜੀ, ਜਿਹੜੀ ਨਵੀਂ ਡੈਪੂਟੇਸ਼ਨ ਪਾਲਿਸੀ ਸੀ, ਜਿਹੜੀ ਡੀਓਪੀਟੀ ਦੀ ਗਾਈਡਲਾਈਨ ਸੀ, ਉਹ ਪੈਰਾ ਵਾਈਜ਼, ਨੰਬਰ 1 ਐਪਲੀਕੇਬਿਲਿਟੀ, ਨੰਬਰ 2 ਪੇ, ਨੰਬਰ 3 ਡੈਪੂਟੇਸ਼ਨ ਅਲਾਉਂਸ, ਨੰਬਰ 4 ਟੈਨਿਓਰ, ਉਹ ਸਾਰੀ ਡੀਓਪੀਟੀ ਦੀ ਗਾਈਡਲਾਈਨਸ ਹੂਬਹੂ ਪੈਰਾ ਛਾਪਤਾ ਜੀ, ਆਪਦੇ ਕੋਲੋਂ ਕੁਝ ਨਹੀਂ ਲਿਖਿਆ। ਹੁਣ ਐਪਲੀਕੇਬਿਲਿਟੀ ਉਹਦੇ ਵਿੱਚ ਲਿਖਿਆ ਪਹਿਲਾਂ ਵੀ ਇਹ ਕਿਹਦੇ ਤੇ ਲਾਗੂ ਹੋਏਗਾ ਤੇ ਕਿਹਦੇ ਤੇ ਲਾਗੂ ਇਹ ਪਾਲਿਸੀ ਨਹੀਂ ਹੋਏਗੀ। ਉਹਦੇ ਵਿੱਚ ਉਹ ਲਿਖਤਾ ਵੀ ਡੀਓਪੀਟੀ ਦੀ 28/3/2024 ਦੀ ਗਾਈਡਲਾਈਨ ਦੇ ਵਿੱਚ, ਗਵਰਨਮੈਂਟ ਆਫ ਇੰਡੀਆ ਦੇ ਵਿੱਚ ਜਿਹੜਾ ਪੈਰਾ ਨੰਬਰ 2.2 ਦੇ ਵਿੱਚ ਜਿਹੜੇ EMPLOYEE cover ਹੁੰਦੇ ਆ, ਉਹਨਾਂ ਤੇ ਪਾਲਿਸੀ ਲਾਗੂ ਨਹੀਂ ਹੋਣੀ। ਉਹ 2.2 ਦੇ ਵਿੱਚ ਕੌਣ ਕੌਣ ਲਾਗੂ ਹੁੰਦਾ ਹੈ ਜੀ, ਕਿਹੜੇ EMPLOYEE cover ਹੁੰਦੇ ਆ? ਨੰਬਰ 1 ਆਲ ਇੰਡੀਆ ਸਰਵਿਸ ਵਾਲੇ ਆਈਏਐਸ ਅਫਸਰ, ਨੰਬਰ 2 ਜੋ ਮਿਨਿਸਟਰ ਦੇ ਓਐਸਡੀ ਜਾਂ ਪਰਸਨਲ ਸਟਾਫ ਲੱਗਿਆ ਹੁੰਦਾ ਹੈ, number 3 CSS, Central Staffing Scheme, ਜਿਹੜੀ ਸੈਂਟਰ ਸੈਕਟਰੀਏਟ ਦੀ ਹੁੰਦੀ ਹੈ, ਇੱਕ ਉਹਨਾਂ ਦੇ EMPLOYEE ਵੀ ਜਾਂਦੇ ਆ, ਉਹਨੂੰ ਵੀ ਨਾਰਮਲ ਡੈਪੂਟੇਸ਼ਨ ਨਹੀਂ ਗਿਣਦੇ ਉਹ। ਚੌਥਾ ਜਿਹੜਾ ਵੀ ਓਪਨ ਰਿਕਰੂਟਮੈਂਟ ਵਾਲਾ ਹੈ, ਵੀ ਤੁਸੀਂ ਐਡਵਰਟਾਈਜ਼ਮੈਂਟ ਕਰਕੇ ਓਪਨ ਰਿਕਰੂਟਮੈਂਟ ਕਰੋਗੇ, ਜਿਵੇਂ ਕਿ ਸਾਡੀ ਪੰਜਾਬ ਹਰਿਆਣੇ ਦੀ ਵੀ ਹੁੰਦੀ ਹੈ, ਵੀ ਉਹ ਵੀ ਡੈਪੂਟੇਸ਼ਨ ਨਹੀਂ ਆਏਗਾ ਉਹਦੇ ਤੇ ਲਾਗੂ। ਇੱਕ ਪੰਜਵਾਂ ਇੱਕ ਸਪੈਸੀਫਿਕ ਬਿਲਕੁਲ ਕਲੀਅਰ ਦਿੱਤਾ ਹੋਇਆ ਹੈ ਵੀ those employees who are not getting a deputation allowance, they will not be covered in this deputation policy। ਇਹ ਕਲੀਅਰ ਹੈ। ਔਰ ਦੂਜਾ ਉਹਦੇ ਚ ਬੀ ਪਾਰਟ ਹੈ, and also the transfer on deputation from one same post from one cadre to another cadre, ਵੀ ਮੈਂ ਪੰਜਾਬ ਦੇ ਅੰਦਰ ਵੀ ਟੀਜੀਟੀ ਸੀ ਤੇ ਚੰਡੀਗੜ੍ਹ ਦੇ ਵਿੱਚ ਵੀ ਟੀਜੀਟੀ ਆ, ਵੀ ਸੇਮ ਪੋਸਟ ਤੇ ਆਇਆ ਮੈਂ, ਤੇ ਇਹੋ ਜਿਹੇ EMPLOYEE ਜਿਹੜੇ ਆ ਉਹਨਾਂ ਤੇ ਇਹ ਪਾਲਿਸੀ ਲਾਗੂ ਨਹੀਂ ਹੋਵੇਗੀ।
ਟੈਕਨੀਕਲੀ ਇਹ ਲੀਗਲੀ ਉਹ ਅਗਰ ਇਹ ਸਾਡੇ ਤੇ ਟੈਨਿਓਰ ਜਦੋਂ ਵੀ ਲਾਉਣ ਦੀ ਕੋਸ਼ਿਸ਼ ਕਰਨਗੇ ਤੇ ਸਾਨੂੰ 1 ਤਾਰੀਖ ਤੇ ਸਟੇ ਜਿਹੜਾ ਹੈ ਉਹ ਤੁਰੰਤ ਨਾਲ ਦੀ ਨਾਲ ਮਿਲ ਜਾਏਗਾ। ਕਾਰਨ ਕਿਉਂਕਿ ਉਹ ਪਾਲਿਸੀ ਗਵਰਨਮੈਂਟ ਆਫ ਇੰਡੀਆ ਦੀ ਕਹਿੰਦੀ ਹੈ, ਡੈਪੂਟੇਸ਼ਨ ਅਲਾਉਂਸ ਅਸੀਂ ਐਲੀਜੀਬਲ ਨਹੀਂ ਆ।
ਤੁਹਾਡਾ ਮਤਲਬ ਹਾਲੇ ਵੀ ਸ਼ੱਕ ਹੈ, ਲਾਗੂ ਕਰ ਸਕਦੇ?
ਮੈਂ ਅਗਰ ਤੁਹਾਨੂੰ ਮੰਨ ਲਿਆ ਜੇ ਜਿਸ ਤਰੀਕੇ ਨਾਲ ਜੇ ਰਿਊਮਰ ਹੈ, ਮੰਨ ਲਿਆ ਜੇ ਕਿ ਕਈਆਂ ਨੂੰ ਨਾ, ਵੈਸੇ ਤਾਂ ਇਹਨਾਂ ਨੇ ਤਾਂ ਕਰਨਾ ਨਹੀਂ, ਪਰ ਇਹਨਾਂ ਨੂੰ ਪਤਾ ਹੈ, ਕਿਉਂਕਿ ਮੈਂ ਆਫੀਸ਼ੀਅਲੀ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਉਹ ਮੈਨੂੰ ਕਹਿੰਦੇ ਵੀ ਤੈਨੂੰ ਪਤਾ ਸਾਰਾ, ਤੂੰ ਬੋਲਣਾ ਜੋ ਗਾਈਡਲਾਈਨਸ ਹੈ, ਰੂਲ ਤੈਨੂੰ ਵੀ ਪਤਾ ਹੈ, ਰੂਲ ਮੈਨੂੰ ਵੀ ਪਤਾ ਹੈ। ਇੰਨੇ ਨੂੰ ਕਹਿੰਦਾ ਅਸੀਂ ਜਿਹੜਾ ਚਲੇ ਜਾਵਾਂਗੇ ਤੇ ਜਿਹੜਾ ਹੈ ਉਹ ਦੇਖੀ ਜਾਏਗੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। This is the reality.
ਫਿਰ ਕਿਉਂ ਸ਼ੱਕ ਕਿਉਂ ਉੱਠ ਰਿਹਾ?
ਸ਼ੱਕ ਪਤਾ ਕੀ ਹੈ ਜੀ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਓਪਨਲੀ, ਬਹੁਤ ਸਾਰੀਆਂ ਕਈ ਗੱਲਾਂ ਹੈਗੀਆਂ। ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੈ ਉਹਨਾਂ ਤੇ ਦੂਜੇ ਵਾਲੇ ਆ, ਉਹ ਉਹਨਾਂ ਤੋਂ ਵੀ ਅੰਡਰ ਪ੍ਰੈਸ਼ਰ, ਇਧਰੋਂ ਪੰਜਾਬ ਹਰਿਆਣਾ ਦੀ ਸਾਡੀ ਐਸੋਸੀਏਸ਼ਨ ਹੈ, ਉਹਨਾਂ ਤੋਂ ਵੀ ਅੰਡਰ ਪ੍ਰੈਸ਼ਰ।
ਦੂਜੇ ਵਾਲੇ ਯੂਟੀ ਕੇਡਰ ਵਾਲੇ।
ਯੂਟੀ ਕੈਡਰ ਜਿਹੜੇ ਆਪਣੇ ਆਪ ਨੂੰ ਸਮਝਦੇ ਆ, ਜੋ ਮੇਰੀ ਜੱਜਮੈਂਟ ਹੈ। ਪਰ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਪਾਲਿਸੀ ਐਪਲੀਕੇਬਿਲਟੀ ਦੀ ਬਿਲਕੁਲ ਕਲੀਅਰ ਕੱਟ ਹੈ ਵੀ ਟੈਨਿਓਰ ਸਾਡੇ ਤੇ ਇਹ ਲਗਾ ਹੀ ਨਹੀਂ ਸਕਦੇ।
ਪੰਜਾਬ ਦੇ ਮੁਲਾਜ਼ਮਾਂ 'ਚ ਡਰ ਹੈ ਵੀ ਹੁਣ ਤੇ ਅਸੀਂ ਜਾਣਾ ਨਹੀਂ ਜੀ ਉੱਥੇ, ਜੇ ਗਏ ਘਰ ਪੁੱਟ ਕੇ ਇੱਥੋਂ ਗਏ ਤੇ ਵਾਪਸ ਆਉਣਾ ਪਊਗਾ।
ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਮੁਲਾਜ਼ਮਾਂ ਨੂੰ ਕਹਿਣਾ ਵੀ ਕਿਸੇ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਇਹ ਟੈਨਿਓਰ ਦਾ ਕਲੋਜ਼ ਨਹੀਂ ਲਗਾ ਸਕਦੇ, ਕਿਉਂਕਿ ਅਸੀਂ ਡੈਪੂਟੇਸ਼ਨ ਅਲਾਉਂਸ ਵਾਸਤੇ ਐਲੀਜੀਬਲ ਨਹੀਂ ਆ। ਜੇ ਐਲੀਜੀਬਲ ਨਹੀਂ ਹੈਗੇ ਆ ਤਾਂ ਇਹ tenure government of India the guidelines ਕਹਿੰਦੀ ਹੈ ਧੱਕੇ ਨਾਲ। ਦੇਖੋ, ਸਰਕਾਰਾਂ ਰੂਲ ਦੇ ਨਾਲ ਚੱਲਦੀਆਂ। ਮੈਂ ਕਹਾਂ ਵੀ ਮੈਂ ਰੂਲ ਤੋਂ ਅਗੇਂਸਟ ਜਾ ਕੇ ਕਰ ਲਾਂਗਾ, ਨਹੀਂ ਕਰ ਸਕਦਾ। ਕਿੱਡਾ ਵੱਡਾ ਕੋਈ ਅਫਸਰ ਹੈ, ਰੂਲ ਤੋਂ ਅਗੇਂਸਟ ਨਹੀਂ ਚੱਲ ਸਕਦਾ। ਤੇ ਰੂਲ ਦੇ ਅਕੋਰਡਿੰਗ ਇਹ ਹੈ ਵੀ ਗਵਰਨਮੈਂਟ ਆਫ ਇੰਡੀਆ the 28/3/2024 the policy ਕਹਿੰਦੀ ਹੈ, ਜਿਹਨੂੰ ਡੈਪੂਟੇਸ਼ਨ ਅਲਾਉਂਸ ਨਹੀਂ ਮਿਲਦਾ ਉਹਦੇ ਤੇ ਤੁਸੀਂ ਟੈਨਿਓਰ ਲਗਾ ਹੀ ਨਹੀਂ ਸਕਦੇ।
ਇਹਦੇ ਸੰਬੰਧ ਵਿੱਚ ਪੰਜਾਬ ਸਰਕਾਰ ਜਾਂ ਹਰਿਆਣਾ ਸਰਕਾਰ ਨੇ ਕੋਈ ਐਕਸ਼ਨ ਕੀਤਾ?
ਹਾਂਜੀ, ਲੇਟੈਸਟ ਮੈਂ ਹਰਿਆਣਾ ਦੇ ਸੀਐਮ ਸਾਹਿਬ ਨੂੰ ਮਿਲਿਆ ਸੀ, ਸਰਦਾਰ ਸ਼੍ਰੀ ਨਾਇਬ ਸਿੰਘ ਸੈਣੀ ਜੀ ਨੂੰ।
ਜਾਂ ਐਕਸ਼ਨ ਹੋਈ ਹੈ?
ਉਹਨਾਂ ਨੇ ਆਪਦੀ ਚੀਫ ਪ੍ਰਿੰਸੀਪਲ ਸੈਕਟਰੀ ਦੀ ਡਿਊਟੀ ਲਗਾਈ। ਉਹਨਾਂ ਨੇ ਬਕਾਇਦਾ ਬਾਈ ਹੈਂਡ ਮੈਨੂੰ ਡੀਓ ਲੈਟਰ ਦਿੱਤਾ ਚੀਫ ਸੈਕਟਰੀ ਸਰ ਦੇ ਨਾਂ ਦਾ। ਉਹ ਮੈਂ ਚੀਫ ਸੈਕਟਰੀ ਸਰ ਨੂੰ ਪਰਸਨਲੀ ਮਿਲਿਆ। ਹਾਂ, ਯੂਟੀ ਨੂੰ। ਮੈਂ ਉਹਨਾਂ ਨੂੰ ਪਰਸਨਲੀ ਮਿਲਿਆ, ਹੈਂਡਓਵਰ ਕੀਤਾ। ਸੇਮ ਉਹੀ ਡੈਪੂਟੇਸ਼ਨ ਅਲਾਉਂਸ ਵਾਲਾ ਸੇਮ ਉਹਨਾਂ ਨੇ ਜਿਹੜਾ ਹੈ, ਉਹ ਕਹਿੰਦੇ ਜੀ ਠੀਕ ਹੈ, ਅਸੀਂ ਉਹਨੂੰ ਵੀ ਜਿਹੜਾ ਹੈ ਐਗਜ਼ਾਮਿਨ ਕਰ ਰਹੇ ਹਾਂ। ਇਹ ਕਰਨ ਤੋਂ ਬਾਅਦ ਦੀ ਗੱਲ ਹੈ। ਇਹ ਆਲਮੋਸਟ 18 ਕਿ 19 ਮਾਰਚ ਨੂੰ ਜਿਹੜਾ ਹੈ ਮੈਂ ਉਹ ਸਬਮਿਟ ਕੀਤਾ।
ਪੰਜਾਬ ਵੱਲੋਂ ਆਇਆ ਕੁਛ?
ਹਾਂਜੀ।
ਪੰਜਾਬ ਵੱਲੋਂ?
ਪੰਜਾਬ ਵੱਲੋਂ ਅਜੇ ਨਹੀਂ ਹੈ। ਪੰਜਾਬ ਵੱਲੋਂ ਤਾਂ ਆਲਰੇਡੀ ਪਹਿਲੇ ਪਿਛਲੇ ਸਾਲ ਜਿਹੜੇ ਆ ਜੂਨ ਦੇ ਵਿੱਚ ਜਿਹੜਾ ਸਰਕਾਰ ਨੇ ਭੇਜਿਆ ਹੋਇਆ, ਪੁਆਇੰਟ ਵਾਈਜ਼ ਭੇਜਿਆ ਹੋਇਆ ਵੀ ਸਾਡਾ ਡੈਪੂਟੇਸ਼ਨ ਕੋਟਾ ਜਿਹੜਾ 20% ਹੈ, ਇਹਨੂੰ 40 ਕੀਤਾ ਜਾਏ ਜੀ, ਇਹ ਵਧਾਇਆ ਜਾਵੇ। ਪੰਜਾਬ ਗਵਰਨਮੈਂਟ ਵੱਲੋਂ ਆਇਆ ਹੈ। ਜਦੋਂ ਐਜੂਕੇਸ਼ਨ ਸੈਕਟਰੀ ਸ੍ਰੀ ਕਮਲ ਕੇ ਕੇ ਯਾਦਵ ਸਰ ਸੀ, ਉਹਨਾਂ ਨੇ with approval of CM, CM Sahib the approval ਨਾਲ ਉਹ ਇੱਥੇ ਲੈਟਰ ਰਿਟਨ ਦੇ ਵਿੱਚ ਆਇਆ ਹੋਇਆ।
ਬੜਾ ਸੀਰੀਅਸ ਗੱਲ ਵੀ ਹੈ, ਹੈਰਾਨੀ ਵੀ ਹੁੰਦੀ ਹੈ ਵੀ ਜਿਵੇਂ ਤੁਸੀਂ ਦੱਸਿਆ 1500 ਦੇ ਕਰੀਬ ਡੈਪੂਟੇਸ਼ਨ ਤੇ ਨੇ ਇਸ ਵੇਲੇ ਚੰਡੀਗੜ੍ਹ 'ਚ, ਉਹਨਾਂ 'ਚੋਂ 800 ਦੇ ਕਰੀਬ, 800 900 ਦੇ ਕਰੀਬ ਕਹਿ ਲਈਏ ਪੰਜਾਬ ਦੇ, 25,000 ਤੋਂ 800 ਦੇ ਕਰੀਬ ਡੈਪੂਟੇਸ਼ਨ ਤੇ ਸਿਰਫ ਜਿਹੜੇ ਡਿਊਟੀ 'ਚ ਨੇ, ਇਹ ਵੀ ਬਰਦਾਸ਼ਤ ਨਹੀਂ ਹੁੰਦੇ, ਇਹਦੇ ਤੇ ਵੀ ਸਾਜ਼ਿਸ਼ਾਂ ਚੱਲ ਰਹੀਆਂ।
ਸਾਡੇ ਅਫਸਰ ਜਿਹੜੇ ਹੈਗੇ ਆ ਜੀ, ਸਾਡੇ ਪਿਛਲੀਆਂ ਸਰਕਾਰਾਂ ਨਹੀਂ ਹੈ, ਉਹ ਅਜੇ ਚੰਡੀਗੜ੍ਹ ਦੀ ਅਹਿਮੀਅਤ ਜਿਹੜੀ ਹੈ ਨਾ, ਉਹ ਸਮਝ ਹੀ ਨਹੀਂ ਰਹੇ। ਬਹੁਤ ਇੰਪੋਰਟੈਂਟ ਇਸ਼ੂ ਹੈ ਚੰਡੀਗੜ੍ਹ। ਚੰਡੀਗੜ੍ਹ ਸਾਡੀ ਕੈਪੀਟਲ ਹੈ, ਕੈਪੀਟਲ ਦਾ ਮਤਲਬ ਔਰ ਸਾਡਾ ਇਹ ਪ੍ਰਾਈਮ ਸਿਟੀ ਹੈ, ਲੱਖਾਂ ਕਰੋੜਾਂ ਦੀ ਪ੍ਰਾਪਰਟੀ ਹੈ ਪੰਜਾਬ ਦੀ। ਪੰਜਾਬ ਸਰਕਾਰ, ਪੰਜਾਬ ਦੀ ਸਾਰੀ ਰਾਜਨੀਤਿਕ ਪਾਰਟੀ ਦਾ, ਇਕੱਲੀ ਕੋਈ ਸਰਕਾਰ ਦਾ ਕੰਮ ਨਹੀਂ ਹੈ, ਦੂਜੀ ਰਾਜਨੀਤਿਕ ਪਾਰਟੀਆਂ ਦਾ ਵੀ ਆਪ ਦੀ ਡਿਫਰੈਂਸਿਸ ਛੱਡ ਕੇ ਇੱਕ ਪਲੇਟਫਾਰਮ ਤੇ ਆ ਕੇ ਸੈਂਟਰ ਗਵਰਨਮੈਂਟ ਤੋਂ ਜਿਹੜੇ ਹੈ ਉਹ ਡਿਮਾਂਡ ਕਰਨ ਚੰਡੀਗੜ੍ਹ ਨੂੰ ਜਿਹੜਾ ਪੰਜਾਬ ਨੂੰ ਟ੍ਰਾਂਸਫਰ ਕੀਤਾ ਜਾਵੇ। ਔਰ ਜਦ ਕਿ ਲੀਗਲੀ ਆਲਰੇਡੀ ਉਹਦਾ ਪਾਰਟ ਹੈ। ਲੇਟੈਸਟ ਹਾਈ ਕੋਰਟ ਦੀ ਜੱਜਮੈਂਟ ਨੇ ਇਸ ਜਨਵਰੀ ਦੇ ਵਿੱਚ ਹਾਈ ਕੋਰਟ ਨੇ ਜੱਜਮੈਂਟ ਦਿੱਤੀ ਚੰਡੀਗੜ੍ਹ ਦੇ EMPLOYEE ਦੇ ਰਿਗਾਰਡਿੰਗ ਸੀ। ਉਹਨੇ ਕਿਹਾ ਜੀ every Chandigarh is a part of Punjab and every department of Chandigarh is also a department of Punjab. ਇਹ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ, ਪੰਜਾਬ ਨੇ ਹਰਿਆਣਾ ਨੇ ਇਸ ਜਨਵਰੀ ਦੇ ਵਿੱਚ ਕਲੀਅਰ ਕੱਟ ਡਿਸੀਜਨ ਦਿੱਤਾ। ਕਿਉਂ? ਕਿਉਂਕਿ ਸਾਡੀ ਕੈਪੀਟਲ ਹੈ ਔਰ ਕੈਪੀਟਲ ਵੀ ਐਕਟ ਦੇ ਦੁਆਰਾ ਬਣੀ ਗਈ ਹੈ। ਦੂਜੀ ਹੁਣ ਇਹ ਮੈਂ ਤੁਹਾਡੇ ਚੈਨਲ ਦੇ ਰਾਹੀਂ ਫਿਰ ਸਾਡੀ ਦੋਨਾਂ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਨੂੰ ਕਹਿ ਰਿਹਾ ਵੀ ਇਹ ਬੜਾ ਸੀਰੀਅਸ ਮੁੱਦਾ ਹੈ। ਔਰ ਜਿਹੜੇ ਹੁਣ ਆਦਰਨੀय ਗਵਰਨਰ ਸਾਹਿਬ, ਮਾਨਯੋਗ ਗਵਰਨਰ ਸਾਹਿਬ ਨੇ, ਬਹੁਤ ਪੋਜ਼ਿਟਿਵ ਹੈ ਖਾਸ ਕਰਕੇ ਪੰਜਾਬ ਦੇ ਪ੍ਰਤੀ। ਕੱਲ ਮੈਂ ਉਹਨਾਂ ਦਾ ਭਾਸ਼ਣ ਸੁਣ ਰਿਹਾ ਸੀ, ਜਿਹੜਾ ਨਸ਼ੇ ਦੇ ਵਿਰੁੱਧ ਉਹਨਾਂ ਨੇ ਅਭਿਆਨ ਛੇੜਿਆ ਹੋਇਆ, ਬੜਾ ਵਧੀਆ, ਵਧਾਈ ਦੇ ਪਾਤਰ ਨੇ ਗਵਰਨਰ ਸਾਹਿਬ। ਉਦੋਂ ਉਹਨਾਂ ਦੀ ਕੱਲ ਸਪੀਚ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੇ ਰਹੇ ਸੀ, ਉਹਨਾਂ ਨੇ ਕਿਹਾ ਵੀ ਮੈਂ ਪੰਜਾਬ ਦਾ ਕਰਜ਼ਦਾਰ ਹਾਂ, ਮੈਂ ਪੰਜਾਬ ਦਾ ਨਮਕ ਖਾਧਾ ਹੈ, ਪੰਜਾਬ ਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਮੈਂ ਪੰਜਾਬ ਦੀ ਸਰਕਾਰ ਦੇ ਨਾਲ, ਪੰਜਾਬ ਦੇ ਕੋਈ ਵੀ ਮੁੱਦੇ ਦੇ ਨਾਲ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਮੇਰੇ ਗਵਰਨਰ ਸਾਹਿਬ ਤੇ। ਮੈਂ ਪਰਸਨਲੀ ਦੋ ਵਾਰੀ ਮਿਲਿਆ ਵੀ ਹਾਂ ਇਹਨਾਂ ਨਾਲ।
ਫਿਰ ਉਹਨਾਂ ਨੂੰ ਡਿਮਾਂਡ ਕਰੋ।
ਔਰ ਮੈਂ ਡਿਮਾਂਡ ਤੁਹਾਡੇ ਚੈਨਲ
ਡਿਮਾਂਡ ਕਰੋ ਵੀ ਸਾਡਾ 60% ਕੋਟਾ ਪੂਰਾ ਕਰਨਾ,
ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਡੇ ਮਾਨਯੋਗ ਗਵਰਨਰ ਸਾਹਿਬ ਨੂੰ ਐਜ਼ ਏ ਐਡਮਿਨਿਸਟ੍ਰੇਟਰ ਜਿਹੜੇ ਚੰਡੀਗੜ੍ਹ ਦੇ ਨੇ, ਉਹ ਐਡਮਿਨਿਸਟ੍ਰੇਟਰ ਇਸ ਕਰਕੇ ਨੇ ਕਿਉਂਕਿ ਉਹ ਗਵਰਨਰ ਪੰਜਾਬ ਦੇ ਨੇ। ਤੇ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਨੂੰ ਰਿਕੁਐਸਟ ਕਰਦਾ ਜੀ, ਤੁਹਾਡੇ ਕੋਲ ਬਹੁਤ ਵਧੀਆ ਹੈ, ਜਿਹੜਾ ਅੱਜ ਤੱਕ ਕਿਸੇ ਵੀ ਐਡਮਿਨਿਸਟ੍ਰੇਟਰ ਨੇ ਨਹੀਂ ਕੀਤਾ। ਤੁਸੀਂ ਪੰਜਾਬ ਦੇ ਅੰਦਰ ਇੱਕ ਇਤਿਹਾਸ ਰਚੋ ਤੇ ਪੰਜਾਬੀਆਂ ਨੂੰ ਵੀ ਪਤਾ ਲੱਗੇ ਵੀ ਸੈਂਟਰ ਗਵਰਨਮੈਂਟ ਪੰਜਾਬੀਆਂ ਦੇ ਨਾਲ ਖੜੀ ਹੈ ਤੇ ਪੰਜਾਬੀਆਂ ਤੋਂ ਕਦੇ ਵੀ ਸੈਂਟਰ ਗਵਰਨਮੈਂਟ ਦੂਰ ਨਹੀਂ ਹੋਈ।
ਆਪਾਂ ਆਈਏਐਸ ਅਫਸਰਾਂ ਦੀ ਗੱਲ ਕਰ ਲਈਏ, ਝੁੰਗੇ 'ਚ ਇੱਕ ਦੋ ਰਹਿ ਗਏ ਆਈਏਐਸ ਅਫਸਰ ਪੰਜਾਬ ਦੇ ਡਿਊਟੀ 'ਚ। ਹਰਗੁਣਜੀਤ ਕੌਰ ਮੈਡਮ ਜਿਹੜੇ ਨੇ 4 ਮਹੀਨਿਆਂ ਦੇ ਵਾਪਸ ਚਲ ਗਏ, ਆਈਏਐਸ ਅਫਸਰ ਸੀ, ਉਹਨਾਂ ਦਾ ਟੈਨਿਓਰ ਖਤਮ ਹੋ ਗਿਆ। ਉਹਦੀ ਥਾਂ ਤੇ 4 ਮਹੀਨਿਆਂ 'ਚ ਹਲੇ ਕੋਈ ਪੰਜਾਬ ਦਾ ਆਈਏਐਸ ਅਫਸਰ ਲਾਇਆ ਹੀ ਨਹੀਂ।
ਤੁਸੀਂ ਬੜੀ ਵਧੀਆ ਗੱਲ ਕੀਤੀ, ਬੜਾ ਇੰਪੋਰਟੈਂਟ ਟੌਪਿਕ ਜਿਹੜਾ ਛੇੜਿਆ। ਹਰਗੁਣ ਮੈਮ ਜਿਹੜੇ ਹੈ ਆਪਣੇ ਆਈਏਐਸ ਸੀ, ਸਪੈਸ਼ਲ ਸੈਕਟਰੀ ਫਾਈਨਾਂਸ ਸੀ। ਜਦੋਂ ਉਹ ਗਏ ਤੇ ਚਲੋ ਮੈਂ ਉਹਨਾਂ ਦੀ ਐਕਸਟੈਂਸ਼ਨ ਵਾਸਤੇ ਵੀ, ਪਰ ਉਹ ਰਹਿਣਾ ਨਹੀਂ ਚਾਹੁੰਦੇ ਸੀ। ਮੈਂ ਚੀਫ ਸੈਕਟਰੀ ਸਰ ਦੇ ਕੋਲ ਗਿਆ ਵੀ ਸੀ ਲਗਾਤਾਰ, ਉਹਨਾਂ ਦੇ ਵਾਸਤੇ ਪੈਨਲ ਵਾਸਤੇ ਮੈਂ ਲਗਾਤਾਰ ਤਿੰਨ ਚਾਰ ਵਾਰ ਗਿਆ। ਔਰ ਤੁਸੀਂ ਇਮੇਜਿਨ ਕਰੋ, ਫਸਟ ਪੈਨਲ ਸੀ ਜਿਹੜਾ ਬੜਾ ਛੇਤੀ ਪੰਜਾਬ ਸਰਕਾਰ ਨੇ ਭੇਜਿਆ। ਜਦੋਂ ਉਹ ਰਿਜੈਕਟ ਨਹੀਂ ਕੀਤਾ ਉਹ ਪੈਨਲ, ਉਹ ਪੈਨਲ ਇਹਨਾਂ ਨੇ ਕੁਝ ਮਜਬੂਰੀ ਉਹਨੂੰ ਡਿਲੇ ਟੈਕਟਿਕਸ ਦੇ ਤੌਰ ਤੇ ਉਹਦੇ ਵਿੱਚ ਕੁਝ ਆਬਜੈਕਸ਼ਨ ਲਗਾ ਕੇ ਰੀਕਨਸੀਡਰ, ਕਲੈਰੀਫਿਕੇਸ਼ਨ ਮੰਗਣ ਵਾਸਤੇ ਪੰਜਾਬ ਸਰਕਾਰ ਨੂੰ ਦੁਬਾਰਾ ਭੇਜਿਆ। ਪੈਨਲ ਪੰਜਾਬ ਸਰਕਾਰ ਨੇ ਭੇਜਤਾ ਸੀ। ਉਹ ਪੋਸਟ ਇੱਕ ਨਹੀਂ ਹੈ ਜੀ, ਤੁਹਾਨੂੰ ਇੱਕ ਗੱਲ ਹੋਰ, 2022 ਦੀ ਐਮਡੀ ਸਿਟਕੋ ਦੀ ਪੰਜਾਬ ਕੋਟੇ ਦੀ ਪੋਸਟ ਹੈ। ਮੈਂ ਉਹਦਾ ਪੈਨਲ ਵੀ ਧੱਕੇ ਨਾਲ, ਤੁਹਾਨੂੰ ਇੰਟਰਸਟਿੰਗ ਗੱਲ ਦੱਸਣ ਲੱਗਿਆ ਮੈਂ, ਉਹ ਪੈਨਲ ਵੀ ਮੈਂ ਉਸ ਹਰਗੁਣ ਮੈਮ ਵਾਲੇ ਪੈਨਲ ਦੇ ਨਾਲ, ਇਹਨਾਂ ਨੇ ਮੰਗਿਆ ਨਹੀਂ ਸੀ ਪਰ ਮੈਂ ਉੱਥੋਂ ਭਿਜਵਾਤਾ ਸੀ। ਫਿਰ ਇਹਨਾਂ ਨੇ ਉਹ ਪੈਨਲ, ਅਸੀਂ ਤਾਂ ਮੰਗਿਆ ਹੀ ਨਹੀਂ, ਫਿਰ ਮੈਨੂੰ ਪ੍ਰਸ਼ਾਸਨ ਨੇ ਕਿਹਾ ਵੀ, ਕਹਿੰਦਾ ਯਾਰ ਅਸੀਂ ਐਮਡੀ ਸਿਟਕੋ ਤਾਂ ਮੰਗਿਆ ਨਹੀਂ।
ਐਮਡੀ ਦੇ ਸਿਟਕੋ ਦੀ ਪੋਸਟ ਖਤਮ ਹੋ ਗਈ ਕਹਿੰਦੇ ਪੰਜਾਬ।
ਇਹ ਨੈਗਲੀਜੈਂਸੀ ਸਾਡੀ ਪੰਜਾਬ ਸਰਕਾਰ ਦੀ ਹੈ।
ਜਿਹੜੀ ਜੇ 2022 ਤੋਂ ਪਹਿਲਾਂ ਜਿਹੜਾ ਹੈ ਸਾਨੂੰ, ਅਸੀਂ ਕਿਉਂ ਨਹੀਂ ਉਹ ਮੁੱਦਾ ਚੱਕਿਆ ਸੈਂਟਰ ਗਵਰਨਮੈਂਟ ਦੇ ਨਾਲ ਵੀ ਸਾਡੇ? ਮੈਂ ਅੱਜ ਵੀ ਕਹਿੰਦਾ, ਅੱਜ ਵੀ ਗਵਰਨਰ ਹਾਊਸ, ਅਗਰ ਗਵਰਨਰ ਸਾਹਿਬ ਦੇ ਕੋਲ ਇਹ ਜਾਣ ਤਾਂ ਜੋ ਮਰਜ਼ੀ ਉਹਨਾਂ ਤੋਂ ਪੰਜਾਬ ਦੇ ਹੱਕ ਦੇ ਫੈਸਲਾ ਕਰਾ ਸਕਦਾ, ਮੈਨੂੰ ਪੂਰਾ ਵਿਸ਼ਵਾਸ ਹੈ।
ਪਰ ਰਣਬੀਰ ਜੀ, ਬਣੂਗਾ ਕੀ? ਤੁਸੀਂ ਕਿਹਾ ਚੰਡੀਗੜ੍ਹ ਪੰਜਾਬ ਦਾ, ਪੰਜਾਬ ਨੂੰ ਟਰਾਂਸਫਰ ਹੋਣਾ ਚਾਹੀਦਾ, ਕਰੋੜਾਂ ਦੀ ਪ੍ਰਾਪਰਟੀ ਹੈ ਪੰਜਾਬ ਦੀ, ਪਰ ਕੋਈ ਸਰਕਾਰ ਇਹਦੇ ਬਾਰੇ ਡਿਮਾਂਡ ਨਹੀਂ ਉਠਾਉਂਦੀ। ਡਿਮਾਂਡ ਤੇ ਕੀ ਉਠਾਉਣੀ ਹੈ? 800 ਝੁੰਗੇ 'ਚ ਸਾਡੇ EMPLOYEE ਰਹਿ ਗਏ ਡੈਪੂਟੇਸ਼ਨ ਤੇ। ਸਾਡਾ ਪੰਜਾਬ ਦਾ ਸੇਵਾ ਨਿਯਮ ਜਿਹੜੇ ਉਹ ਵੀ ਖਤਮ ਕਰ ਦਿੱਤੇ, ਸਭ ਕੁਝ ਤੇ ਖਤਮ ਕਰ
ਤੁਸੀਂ ਬੜੀ ਵਧੀਆ ਇੰਟਰਸਟਿੰਗ ਗੱਲ ਪੰਜਾਬ ਦੇ ਸੇਵਾ ਨਿਯਮ ਦੀ ਗੱਲ ਦੇਖੋ। ਪੰਜਾਬ ਦੇ ਸੇਵਾ ਨਿਯਮ ਜਿਹੜੇ ਆ ਇਹਦੇ ਲੱਗੇ, ਅਸੀਂ ਸੈਂਟਰ ਪੇ ਸਕੇਲ ਅਡਾਪਟ ਕੀਤਾ, centre pay scale with condition of service। ਇਹ ਪੰਜਾਬ ਨੇ ਵੀ 2021 ਦੇ ਵਿੱਚ ਕਰ ਲਿਆ ਸੀ। ਪੰਜਾਬ ਦੇ EMPLOYEEਆਂ ਦੀ ਜਿਹੜੀ ਯੂਨੀਅਨ ਹੈ, ਉਹ ਹਾਈ ਕੋਰਟ ਦੇ ਵਿੱਚ ਗਈ ਸੈਂਟਰ ਪੇ ਸਕੇਲ ਦੇ ਅਗੇਂਸਟ, ਕਿਉਂਕਿ ਸੈਂਟਰ
17 ਜੁਲਾਈ 2020 ਤੋਂ ਬਾਅਦ ਵਾਲੇ
ਵੀ ਬਾਅਦ ਵਾਲੇ, ਔਰ ਉਹ ਹਾਈ ਕੋਰਟ ਵੀ ਜਿੱਤੇ, ਸੁਪਰੀਮ ਕੋਰਟ ਸਰਕਾਰ ਚਲੀ ਗਈ, ਸਰਕਾਰ ਵੀ ਉੱਥੇ, ਸੁਪਰੀਮ ਕੋਰਟ ਵੀ EMPLOYEEਆਂ ਦੇ ਹੱਕ ਦੇ ਫੈਸਲਾ ਦਿੱਤਾ ਵੀ ਸਾਰਿਆਂ ਤੇ ਪੰਜਾਬ ਪੇ ਸਕੇਲ।
ਜੀ ਜੀ ਜੀ
ਪੰਜਾਬ ਪੇ ਸਕੇਲ ਸਾਰੇ ਦੇਸ਼ 'ਚ ਸਭ ਤੋਂ ਬੈਸਟ ਹੈ। ਤੁਹਾਡੇ ਚੈਨਲ ਦੇ ਰਾਹੀਂ 1000 EMPLOYEE ਹੁਣ ਨਵਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਡਾਇਰੈਕਟ ਰਿਕਰੂਟਮੈਂਟ ਹੋਇਆ ਜੀ ਸੈਂਟਰ ਪੇ ਸਕੇਲ ਦੇ ਵਿੱਚ। ਤੁਸੀਂ ਹੁਣ ਜਦੋਂ ਪਹਿਲੀ ਸੈਲਰੀ ਕਰਨਗੇ ਤੇ ਪੰਜਾਬ ਦੀ ਸੈਲਰੀ ਤੇ ਉਹਨਾਂ ਦੀ ਸੈਲਰੀ 'ਚ ਘੱਟੋ ਘੱਟ 8 ਤੋਂ ਲੈ ਕੇ 10,000 ਰੁਪਏ ਪਰ ਮੰਥ ਤੱਕ ਘੱਟ ਉਹਨਾਂ ਨੂੰ ਸੈਲਰੀ ਮਿਲੇਗੀ। ਉਹ ਅਹਿਮੀਅਤ ਸਮਝਣਗੇ ਵੀ ਚੰਡੀਗੜ੍ਹ ਦੇ ਵਿੱਚ ਜੋ ਪੰਜਾਬ ਸਕੇਲ ਲੱਗਿਆ ਸੀ। ਔਰ ਅਸੀਂ ਪੰਜਾਬ ਜਿਹੜੀ ਹਰਿਆਣੇ ਦੀ ਡੈਪੂਟੀ ਐਸੋਸੀਏਸ਼ਨ ਦੇ ਨਾਲ ਅਸੀਂ ਇੱਕ ਚੰਡੀਗੜ੍ਹ ਦੇ ਯੂਟੀ ਕੈਡਰ ਦੀ, ਪੰਜਾਬ ਤੇ ਹਰਿਆਣੇ ਦੀ ਇੱਕ ਸਾਂਝੀ ਐਸੋਸੀਏਸ਼ਨ ਵੀ ਬਣਾਈ ਹੋਈ ਹੈ, ਜਿਹਦਾ ਨਾਮ ਜੁਆਇੰਟ ਟੀਚਰ ਐਸੋਸੀਏਸ਼ਨ ਹੈ, ਜਿਹਦੀ ਕੋਲ ਮੇਰੀ ਜ਼ਿੰਮੇਵਾਰੀ ਮੇਰੇ ਕੋਲ ਚੇਅਰਮੈਨ ਦੇ ਤੌਰ ਤੇ ਮੈਂ ਨਿਭਾ ਰਿਹਾ।
ਹੂੰ ਹੂੰ
ਸਾਡੇ ਉਹ 1000 ਜਿਹੜੇ ਯੂਟੀ ਕੈਡਰ ਦੇ ਹੁਣ ਭਰਤੀ ਹੋਣੇ, ਉਹ ਵੀ ਪੰਜਾਬ ਸੇਵਾ ਨਿਯਮ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸੜਕਾਂ ਤੇ ਹੋਣਗੇ, ਕਿਉਂਕਿ ਪੰਜਾਬ ਸੇਵਾ ਨਿਯਮ ਸਭ ਤੋਂ ਬੈਸਟ ਸੀ। ਸਵਰਗੀ ਹਰਮੋਹਨ ਧਵਨ ਜੀ ਨੇ, ਚੰਦਰ ਸ਼ੇਖਰ ਜੀ ਜਦੋਂ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਪੰਜਾਬ ਸੇਵਾ ਨਿਯਮ ਲੈ ਕੇ ਦਿੱਤੇ ਸੀ, ਕਿਉਂਕਿ ਚੰਡੀਗੜ੍ਹ ਦੇ ਸਾਰੇ EMPLOYEEਆਂ ਨੇ ਬਹੁਤ ਸੰਘਰਸ਼ ਕੀਤਾ ਸੀ, ਤਾਂ ਜਾ ਕੇ ਪੰਜਾਬ ਪੇ ਸਕੇਲ ਮਿਲਿਆ ਸੀ। ਜਿਹੜੇ ਕਿ ਹੁਣ ਜਿਹੜੇ EMPLOYEE ਹੈ, ਜਿਹੜੇ ਸਿਰਫ ਆਪਣੇ ਨਿੱਜੀ ਸਵਾਰਥ ਦੇ ਲਈ, ਜਿਹੜੀ ਪੋਸਟ ਉਹਨਾਂ ਨੂੰ ਮਿਲਣੀ ਨਹੀਂ ਹੈ, ਸਿਰਫ ਉਹਦੇ ਪਿੱਛੇ ਉਹ ਬਰਫੀਆਂ ਵੰਡਦੇ ਰਹੇ ਔਰ ਬਾਕੀ ਹਜ਼ਾਰਾਂ ਕਰਮਚਾਰੀਆਂ ਦਾ ਨੁਕਸਾਨ ਕਰਤਾ। ਯੂਟੀ ਕੈਡਰ ਦੇ ਜਿਹੜੇ ਸਾਡੇ ਫੀਮੇਲ ਟੀਚਰ ਹੈ, 8 ਸੀ ਲੀਵ ਹੋ ਗਈਆਂ ਸਰ, 8 ਸੀ ਲੀਵ, ਜਿਹੜੀ 300 ਅਰਨਡ ਲੀਵ ਰਿਟਾਇਰਮੈਂਟ ਤੋਂ ਬਾਅਦ ਮਿਲਦੀ ਹੈ। ਤੁਹਾਡੇ ਚੈਨਲ ਦੇ ਰਾਹੀਂ ਮੇਰੇ ਯੂਟੀ ਕੈਡਰ ਦੇ ਸਾਥੀਆਂ ਨੂੰ ਦੱਸਣ ਲੱਗਿਆ, ਜਿਹਦੀ ਘੱਟੋ ਘੱਟ 20 25 ਸਾਲ ਸਰਵਿਸ ਅਜੇ ਪਈ ਹੈ, ਜਦੋਂ ਉਹ ਰਿਟਾਇਰ ਹੋਣਗੇ, ਉਹਨਾਂ ਦੀ ਇੱਕ ਵੀ ਅਰਨਡ ਲੀਵ ਨਹੀਂ ਬਚੇਗੀ, ਕਿਉਂਕਿ ਉਹਨਾਂ ਨੂੰ ਬੱਚਿਆਂ ਦੀ ਐਡਮਿਸ਼ਨ ਵਾਸਤੇ ਜਾਣਾ ਹੈ, ਬਿਮਾਰ ਹੋ ਗਿਆ ਕੋਈ ਪਰਿਵਾਰ ਦੇ ਅੰਦਰ, ਪੀਟੀਐਮ ਵਾਸਤੇ ਹੋ ਗਿਆ, ਛੁੱਟੀਆਂ ਉਹਨਾਂ ਨੂੰ ਲੈਣੀਆਂ ਪੈਣਗੀਆਂ, ਤਾਂ ਛੁੱਟੀਆਂ ਕੋਈ ਹੋਰ ਹੈ ਨਹੀਂ, ਉਹ ਅਰਨਡ ਲੀਵ ਲੈਣਗੀਆਂ ਔਰ ਲੱਖਾਂ ਰੁਪਏ ਦਾ ਉਹ ਦੇਖ ਰਹੇ ਆ ਵੀ 2 ਸਾਲ ਵਧ ਗਏ। 2 ਸਾਲ ਨਹੀਂ ਵਧੇ, ਉਹ ਤੁਹਾਨੂੰ 50% ਤਾਂ ਤਨਖਾਹ ਜਿਹੜੀ 58 ਸਾਲ ਤੇ ਰਿਟਾਇਰ ਹੋ ਜਾਓਗੇ, 50% ਤਾਂ ਤੁਹਾਨੂੰ ਪੈਨਸ਼ਨ ਮਿਲਣੀ ਹੈ ਜੀ। ਰਿਹਾ 50%, 50% ਐਕਸਟਰਾ ਦੇ ਨਾਲ ਤੁਹਾਡਾ 35% ਤੁਸੀਂ ਇਨਕਮ ਟੈਕਸ ਦੇ ਸਲੈਬ 'ਚ ਆ ਗਏ, 85% ਤੁਹਾਡਾ ਕਵਰ ਹੋ ਗਿਆ ਜੀ। ਸਿਰਫ 15% ਦੇ ਐਕਸਟਰਾ ਪੇ ਵਾਸਤੇ ਤੁਸੀਂ 2 ਸਾਲ ਸਰਵਿਸ ਵੀ ਉੱਥੇ ਦਿਓਗੇ, ਡਿਊਟੀ ਟਾਈਮ ਵੀ ਦਿਓਗੇ, ਔਰ ਤੁਸੀਂ ਤੁਹਾਡੀਆਂ ਸਾਰੀਆਂ ਅਰਨਡ ਲੀਵ ਜਿਹੜੀਆਂ ਲੱਖਾਂ ਰੁਪਏ ਦਾ ਜਿਹੜਾ ਖਰਚਾ ਹੈ, ਯਾਨੀ ਕਿ ਬਹੁਤ ਹੀ ਘਾਟੇ ਦੇ ਵਿੱਚ ਜਿਹੜੀ ਹੈ ਉਹ ਯੂਟੀ ਕੈਡਰ ਦੇ ਰਹਿਣ ਵਾਲੇ ਹੈ, ਉਹਦਾ ਤੁਸੀਂ ਪੈਨਸ਼ਨ ਦੇ ਅੰਦਰ, ਪੰਜਾਬ ਦੇ ਅੰਦਰ ਤਾਂ ਹਰ 5 ਸਾਲ ਬਾਅਦ ਬੁਢਾਪਾ ਪੈਨਸ਼ਨ, ਜਿਹੜੇ ਪੈਨਸ਼ਨ ਹੋ ਜਾਂਦੀ ਹੈ ਓਪੀਐਸ, ਉਹ ਇਨਕਰੀਜ਼ ਹੁੰਦੀ ਹੈ ਜੀ। ਇੱਥੇ 20 ਸਾਲ ਬਾਅਦ, 80 ਸਾਲ ਤੋਂ ਬਾਅਦ ਇਨਕਰੀਜ਼ ਹੋਵੇਗੀ। ਉਹ ਤਾਂ ਜੇ ਦੇਖਿਆ ਹੀ ਨਹੀਂ। ਜਿਹੜੇ ਛੋਟੇ ਅਸੀਂ ਜੁਆਇੰਟ ਟੀਚਰ ਐਸੋਸੀਏਸ਼ਨ ਨੇ, ਅਸੀਂ ਸਾਡੇ ਸਾਰੇ, ਕਿਉਂਕਿ ਅਸੀਂ ਸਾਰੇ ਕੈਡਰ ਨੂੰ ਆਪਣਾ ਮੰਨਦੇ ਆ, ਅਸੀਂ ਬਹੁਤ ਸਮਝਾਇਆ ਵੀ ਆਉਣ ਵਾਲੇ ਦੇ ਵਿੱਚ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਏਗਾ। ਬਹੁਤ ਸਾਰੇ ਟੀਚਰਸ EMPLOYEE ਹੁਣ ਸਮਝਣ ਵੀ ਲੱਗੇ ਨੇ, ਪਰ ਅਬ ਕਿਆ ਹੋ ਜਬ ਚਿੜੀਆ ਚੁਗ ਗਈ ਖੇਤ।
ਤੇ ਲੱਗਦਾ ਵੀ ਚਿੜੀਆ ਤੇ ਲੱਗਦਾ ਨਹੀਂ ਵੀ ਖੇਤ ਪੂਰੀ ਤਰ੍ਹਾਂ ਚੁੱਗ ਗਈ ਹੈ ਕਿ ਚੰਡੀਗੜ੍ਹ ਦਾ ਭਵਿੱਖ ਲੱਗਦਾ ਵੀ ਇੱਥੇ ਕੋਈ ਪੰਜਾਬੀਅਤ ਜਿੰਦੀ ਰਹੂਗੀ, ਪੰਜਾਬ ਦੇ ਮੁਲਾਜ਼ਮਾਂ ਦੀ ਕੋਈ ਸੁਣਵਾਈ ਹੋਊਗੀ?
ਮੈਂ ਉਹ ਇਸੇ ਕਰਕੇ ਨਾ ਮੈਨੂੰ ਬਹੁਤ ਜਣੇ ਕਹਿੰਦੇ ਯਾਰ ਤੂੰ ਇਕੱਲੇ, ਮੈਨੂੰ ਪ੍ਰਸ਼ਾਸਨ ਦੇ ਵੀ ਅਫਸਰ ਵੀ ਕਿਹਾ, ਯਾਰ ਤੂੰ ਹੀ ਹੈ ਨਾ लगा रहता है यार, कहता तू अपने पंजाब के लिए बहुत करता है, तो तेरे को क्या आवश्यकता है, तू आराम से रह। ਮੈਂ ਕਿਹਾ ਅਗਰ ਇਹ ਗੱਲ, ਮੈਂ ਕਿਹਾ ਸਰਦਾਰ ਭਗਤ ਸਿੰਘ ਜੀ ਸੋਚ ਲੈਂਦੇ ਵੀ ਮੈਂ ਕੀ ਕਰਨਾ ਯਾਰ, ਆਜ਼ਾਦ ਕਰਾਣਾ ਹੈਗਾ, ਤੇ ਉਹ ਵਿਚਾਰਾ ਕੱਲਾ ਫਾਂਸੀ ਚੜ ਗਿਆ। ਮੈਂ ਕਿਹਾ ਕੱਲਾ ਫਾਂਸੀ ਚੜਨ ਦੇ ਨਾਲ ਇੱਕ ਰੈਵੋਲੂਸ਼ਨ ਆਈ ਸੀ ਤੇ ਦੇਸ਼ ਆਜ਼ਾਦ ਹੋਇਆ ਸੀ। ਮੈਂ ਕਿਹਾ ਮੈਂ ਮੇਰੇ ਦੇਸ਼, ਮੇਰੀ ਸਟੇਟ ਵਾਸਤੇ ਜਿਹੜਾ ਹੈ ਬਿਲਕੁਲ ਲੜਾਂਗਾ ਔਰ ਲੜ ਰਿਹਾ। ਹਰਿਆਣੇ ਦਾ ਸਾਥ ਮੈਨੂੰ ਪੂਰਾ ਮਿਲ ਰਿਹਾ ਤੁਹਾਡੇ ਚੈਨਲ ਦੇ ਰਾਹੀਂ। ਸਾਰੀ ਰਾਜਨੀਤਿਕ ਪਾਰਟੀਆਂ ਨੂੰ, ਇਕੱਲੇ ਪੰਜਾਬ ਸਰਕਾਰ ਦੀ ਨਹੀਂ ਹੈ ਵੀ ਸੀਐਮ ਸਾਹਿਬ ਦੀ ਡਿਊਟੀ ਹੈ, ਦੂਜੀ ਰਾਜਨੀਤਿਕ ਪਾਰਟੀਆਂ ਦੇ ਤੁਸੀਂ ਜੁਆਇੰਟ ਡੈਲੀਗੇਸ਼ਨ ਲੈ ਕੇ ਜਾਓ। ਮੈਂ ਤੁਹਾਨੂੰ ਪ੍ਰੋਮਿਸ ਕਰਦਾ, ਤੁਸੀਂ ਆਓ ਤਾਂ ਸੁਰਾ, ਤੁਸੀਂ ਜਾਓ। ਸੈਂਟਰ ਗਵਰਨਮੈਂਟ ਤਾਂ ਸਰ ਪੰਜਾਬੀਆਂ ਨੂੰ ਨਾ ਕਰ ਹੀ ਨਹੀਂ ਸਕਦੀ। ਪੰਜਾਬੀਆਂ ਦੀ ਇੰਨੀ ਕੁਰਬਾਨੀ ਹੈ ਦੇਸ਼ ਆਜ਼ਾਦ ਕਰਨ ਦੇ ਵਿੱਚ, ਹਰ ਜੰਗ ਲੜਨ ਵਾਲੇ ਅਸੀਂ, ਬਾਰਡਰ ਸਟੇਟ ਸਾਡੀ ਹੈ, ਬੜੀ ਸੈਂਸਿਟਿਵ ਸਟੇਟ ਹੈ। ਚੰਡੀਗੜ੍ਹ ਦਾ ਇਸ਼ੂ ਬੜਾ ਸੈਂਸਿਟਿਵ ਇਸ਼ੂ ਹੈ।
ਲੱਗਦਾ ਵੀ ਪੰਜਾਬ ਦੀਆਂ ਸਾਰੀ ਸਿਆਸੀ ਪਾਰਟੀਆਂ ਨੂੰ ਇਸ ਮੁੱਦੇ ਤੇ ਆਵਾਜ਼ ਉਠਾਉਣੀ ਚਾਹੀਦੀ।
ਬਿਲਕੁਲ ਬਿਲਕੁਲ, ਤੁਹਾਡੇ ਚੈਨਲ ਦੇ ਰਾਹੀਂ ਮੈਂ ਸਾਰੀ ਰਾਜਨੀਤਿਕ ਪਾਰਟੀਆਂ ਨੂੰ ਕਹਿੰਦਾ, ਸਾਰੇ ਇਕੱਠੇ ਹੋ ਕੇ ਤੁਸੀਂ ਆਪਦੇ ਰਾਜਨੀਤਿਕ ਮਤਭੇਦ ਭੁੱਲ ਕੇ ਪੰਜਾਬ ਦਾ ਭਲਾ ਤਾਂ ਕੁਝ ਸੋਚ ਲਓ।
ਪੰਜਾਬ ਦਾ ਭਲਾ ਸੋਚ ਲਓ। ਸੋ ਤੁਸੀਂ ਸੁਣਿਆ, ਇੱਕ ਗੱਲ ਤਾਂ ਬੜੀ ਸਾਫ਼ ਰਣਬੀਰ ਕੁਮਾਰ ਹੋਣਾ ਨੇ ਸਪਸ਼ਟ ਕਰ ਦਿੱਤੀ ਹੈ ਵੀ ਜਿਹੜੇ ਡੈਪੂਟੇਸ਼ਨ ਤੇ ਪੰਜਾਬ ਤੋਂ ਚੰਡੀਗੜ੍ਹ ਆਉਣਗੇ, ਜਿਹੜੀ ਇੱਕ ਅਫਵਾਹ ਜਾਂ ਜਿਹੜੀ ਇਹ ਚਰਚਾ ਚੱਲ ਰਹੀ ਹੈ ਵੀ ਉਹਨਾਂ ਨੂੰ 5 ਸਾਲਾਂ ਬਾਅਦ ਵਾਪਸ ਆਉਣਾ ਪਊਗਾ, ਇਹ ਗੱਲ ਗਲਤ ਹੈ। ਰੂਲ ਕਾਨੂੰਨ, ਕਾਇਦੇ ਕਾਨੂੰਨ ਇਹ ਕਹਿੰਦੇ ਨੇ ਵੀ ਇਹ ਕੰਡੀਸ਼ਨ ਜਿਹੜੀ ਹੈ ਪੰਜਾਬ ਤੋਂ ਆਈ ਡੈਪੂਟੇਸ਼ਨ ਵਾਲਿਆਂ ਤੇ ਲਾਗੂ ਨਹੀਂ ਹੁੰਦੀ। ਉਹ ਦੂਸਰੀ ਵੱਡੀ ਗੱਲ ਇਹ ਆਈ ਹੈ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਹੱਕ ਸੁਰੱਖਿਅਤ ਕਰਨ ਲਈ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਚੰਡੀਗੜ੍ਹ ਦੇ ਮੁੱਦੇ ਤੇ ਇਕਜੁੱਟ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ।